ਜੇ ਪਾਣੀ ਵੀ ਪੀਣਾ ਨਾ ਸਵੇਰੇ ਉੱਠ ਕੇ, ਤਾਂ ਪਾਣੀ ਦਾ ਗਲਾਸ ਫੜ ਕੇ ਘੱਟ ਤੋਂ ਘੱਟ 5 ਵਾਰੀ ਕਹਿ ਕੇ ਵਾਹਿਗੁਰੂ। ਪਰ ਗੁਰੂ ਮਹਾਰਾਜ ਕਹਿੰਦੇ ਜਿਹੜੇ ਕੁਛ ਵੀ ਨਹੀਂ ਕਰਦੇ, ਨਾ ਸਿਮਰਨ ਕਰਦੇ ਆ, ਨਾ ਨਿਤਨੇਮ ਕਰਦੇ ਆ, ਨਾ ਸੱਚੇ ਪਾਤਸ਼ਾਹ ਦੇ ਦਰਸ਼ਨ ਹੀ ਕਰਦੇ ਆ ਰੋਜ਼, ਤੇ ਉੱਠ ਕੇ ਖਾਣ ਪੀਣ ਲੱਗ ਪੈਂਦੇ ਆ। ਜੇ ਪਾਣੀ ਵੀ ਪੀਣਾ ਨਾ ਸਵੇਰੇ ਉੱਠ ਕੇ, ਤਾਂ ਪਾਣੀ ਦਾ ਗਲਾਸ ਫੜ ਕੇ ਘੱਟ ਤੋਂ ਘੱਟ 5 ਵਾਰੀ ਕਹਿ ਕੇ ਵਾਹਿਗੁਰੂ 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 ਵਾਹਿਗੁਰੂ, 5 ਵਾਰੀ ਕਹਿ ਕੇ ਫਿਰ ਜਲ ਛਕ ਲੈਣਾ। ਕੋਈ ਨਿਤਨੇਮ ਕਰਕੇ ਛਕਦਾ ਹੈ, ਕੋਈ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਛਕਦਾ ਹੈ। ਜਿਹੜੇ ਕੁਛ ਵੀ ਨਹੀਂ ਕਹਿੰਦੇ ਤੇ ਛਕ ਲੈਂਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਜਿਵੇਂ ਕੁੱਤਾ ਜੂਠੇ ਭਾਂਡਿਆਂ 'ਚ ਮੂੰਹ ਪਾਉਂਦਾ, ਉਹਦੀ ਹਾਲਤ ਹੈ। ਉੱਠ ਕੇ ਵਾਹਿਗੁਰੂ ਵੀ ਨਹੀਂ ਆਖਿਆ, ਮੂਲ ਮੰਤਰ ਵੀ ਨਹੀਂ ਜਪਿਆ ਤੇ ਖਾਣ ਪੀਣ ਲੱਗ ਪਿਆ। ਇਹ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ ਭਾਈ, ਅਸੀਂ ਤਾਂ ਚੌਂਕੀਦਾਰ ਹਾਂ। ਕੋਈ ਆਖੇ ਜੀ ਸਾਡੀ ਹਾਲਤ, ਅਸੀਂ ਨਹੀਂ ਕਹਿੰਦੇ। ਜਿਹੜੇ ਗੁਰੂ ਨੂੰ ਭੇਟਾ ਅਰਪ ਕੇ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ ਨੇ ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਹੁਣ ਸੱਚੇ ਪਾਤਸ਼ਾਹ ਦਾ ਹੁਕਮ ਹੈ, ਤੈਨੂੰ ਮਨੁੱਖਾ ਜਨਮ ਮਿਲਿਆ ਹੈ ਤੇ ਤੇਰੇ ਨਾਮ ਨਾਲ ਬੰਦਾ ਤਾਂ ਲੱਗਿਆ ਵੀ ਤੂੰ ਬੰਦਗੀ ਕਰ ਸਕਦਾ।